ਉਹ ਸਾਨੂੰ ਲੀਗਲ ਗਰੰਟੀ ਰੱਖ ਲੈਣ ਭਾਵੇਂ, ਅਸੀਂ ਤਾਂ ਪਹਿਲਾਂ ਵੀ ਐਮਐਸਪੀ ਕਿਹਨੇ ਦਿੱਤੀ ਹੈ? ਕਾਂਗਰਸ ਪਾਰਟੀ ਨੇ ਦਿੱਤੀ ਹੈ। ਔਰ ਵਾਟ ਵੀ ਆਰ ਸੇਇੰਗ ਕਿ ਅਸੀਂ ਉਹਦੇ ਤੇ ਸਟਿਕ ਕਰਦੇ ਹਾਂ। ਲੀਗਲ ਗਰੰਟੀ ਹੈ ਸਾਨੂੰ। ਰਾਜੇਵਾਲ ਸਾਹਿਬ ਨੂੰ ਇਹ ਲੱਗਦਾ ਤਾਂ ਰਾਜੇਵਾਲ ਸਾਹਿਬ ਸਾਨੂੰ ਬੇਸ਼ੱਕ ਲੀਗਲ ਗਰੰਟੀ ਦਾ ਕੋਈ ਭੇਜ ਕੇ ਉਹਦਾ ਪ੍ਰੂਫ ਤੇ ਅਸੀਂ ਉਹ ਦੇ ਦਿਆਂਗੇ। ਲੈਂਡ ਆਰਡੀਨੈਂਸ ਅਸੀਂ ਲੈ ਕੇ ਆਏ, ਤੁਹਾਨੂੰ ਪਤਾ ਹੋਣਾ ਹੈ। ਅਸੀਂ ਜੋ ਕਿਸਾਨਾਂ 72,000 ਕਰੋੜ ਰੁਪਇਆ ਅਸੀਂ ਮਾਫ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਕਿਸਾਨਾਂ ਨੂੰ ਅਸੀਂ ਇੱਥੇ 4500 ਕਰੋੜ ਰੁਪਇਆ ਮਾਫ ਕੀਤਾ। ਇੱਥੇ ਕਿਸਾਨ ਜਿਹੜੇ ਮਾਰੇ ਗਏ ਬਾਰਡਰ ਤੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਉਹਨਾਂ ਦੇ ਪਰਿਵਾਰਾਂ ਨੂੰ 5-5 ਲੱਖ ਰੁਪਇਆ ਦਿੱਤਾ। ਸੋ ਇਸ ਤੋਂ ਵੱਧ ਕੋਈ ਲੀਗਲ ਡਾਕੂਮੈਂਟ ਰਾਜੇਵਾਲ ਸਾਹਿਬ ਲੈਣਾ ਚਾਹੁੰਦੇ ਤਾਂ ਤਦ ਵੀ ਅਸੀਂ ਹਾਜ਼ਰ ਹਾਂ, ਨੋ ਪ੍ਰੋਬਲਮ। ਜੋ ਅਸੀਂ ਕਹਿੰਦੇ ਉਹ ਕਰਾਂਗੇ। ਉਹ ਸਾਨੂੰ ਲੀਗਲ ਗਰੰਟੀ ਰੱਖ ਲੈਣ ਭਾਵੇਂ, ਅਸੀਂ ਤਾਂ ਪਹਿਲਾਂ ਵੀ ਐਮਐਸਪੀ ਕਿਹਨੇ ਦਿੱਤੀ ਹੈ? ਕਾਂਗਰਸ ਪਾਰਟੀ ਨੇ ਦਿੱਤੀ ਹੈ। ਔਰ ਵਾਟ ਵੀ ਆਰ ਸੇਇੰਗ ਕਿ ਅਸੀਂ ਉਹਦੇ ਤੇ ਸਟਿਕ ਕਰਦੇ ਹਾਂ। ਲੀਗਲ ਗਰੰਟੀ ਹੈ ਸਾਨੂੰ। ਰਾਜੇਵਾਲ ਸਾਹਿਬ ਨੂੰ ਇਹ ਲੱਗਦਾ ਤਾਂ ਰਾਜੇਵਾਲ ਸਾਹਿਬ ਸਾਨੂੰ ਬੇਸ਼ੱਕ ਲੀਗਲ ਗਰੰਟੀ ਦਾ ਕੋਈ ਭੇਜ ਕੇ ਉਹਦਾ ਪ੍ਰੂਫ ਤੇ ਅਸੀਂ ਉਹ ਦੇ ਦਿਆਂਗੇ। ਲੈਂਡ ਆਰਡੀਨੈਂਸ ਅਸੀਂ ਲੈ ਕੇ ਆਏ, ਤੁਹਾਨੂੰ ਪਤਾ ਹੋਣਾ ਹੈ। ਅਸੀਂ ਜੋ ਕਿਸਾਨਾਂ 72,000 ਕਰੋੜ ਰੁਪਇਆ ਅਸੀਂ ਮਾਫ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਕਿਸਾਨਾਂ ਨੂੰ ਅਸੀਂ ਇੱਥੇ 4500 ਕਰੋੜ ਰੁਪਇਆ ਮਾਫ ਕੀਤਾ। ਇੱਥੇ ਕਿਸਾਨ ਜਿਹੜੇ ਮਾਰੇ ਗਏ ਬਾਰਡਰ ਤੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਉਹਨਾਂ ਦੇ ਪਰਿਵਾਰਾਂ ਨੂੰ 5-5 ਲੱਖ ਰੁਪਇਆ ਦਿੱਤਾ। ਸੋ ਇਸ ਤੋਂ ਵੱਧ ਕੋਈ ਲੀਗਲ ਡਾਕੂਮੈਂਟ ਰਾਜੇਵਾਲ ਸਾਹਿਬ ਲੈਣਾ ਚਾਹੁੰਦੇ ਤਾਂ ਤਦ ਵੀ ਅਸੀਂ ਹਾਜ਼ਰ ਹਾਂ, ਨੋ ਪ੍ਰੋਬਲਮ। ਜੋ ਅਸੀਂ ਕਹਿੰਦੇ ਉਹ ਕਰਾਂਗੇ। ਉਹ ਸਾਨੂੰ ਲੀਗਲ ਗਰੰਟੀ ਰੱਖ ਲੈਣ ਭਾਵੇਂ, ਅਸੀਂ ਤਾਂ ਪਹਿਲਾਂ ਵੀ ਐਮਐਸਪੀ ਕਿਹਨੇ ਦਿੱਤੀ ਹੈ? ਕਾਂਗਰਸ ਪਾਰਟੀ ਨੇ ਦਿੱਤੀ ਹੈ। ਔਰ ਵਾਟ ਵੀ ਆਰ ਸੇਇੰਗ ਕਿ ਅਸੀਂ ਉਹਦੇ ਤੇ ਸਟਿਕ ਕਰਦੇ ਹਾਂ। ਲੀਗਲ ਗਰੰਟੀ ਹੈ ਸਾਨੂੰ। ਰਾਜੇਵਾਲ ਸਾਹਿਬ ਨੂੰ ਇਹ ਲੱਗਦਾ ਤਾਂ ਰਾਜੇਵਾਲ ਸਾਹਿਬ ਸਾਨੂੰ ਬੇਸ਼ੱਕ ਲੀਗਲ ਗਰੰਟੀ ਦਾ ਕੋਈ ਭੇਜ ਕੇ ਉਹਦਾ ਪ੍ਰੂਫ ਤੇ ਅਸੀਂ ਉਹ ਦੇ ਦਿਆਂਗੇ। ਲੈਂਡ ਆਰਡੀਨੈਂਸ ਅਸੀਂ ਲੈ ਕੇ ਆਏ, ਤੁਹਾਨੂੰ ਪਤਾ ਹੋਣਾ ਹੈ। ਅਸੀਂ ਜੋ ਕਿਸਾਨਾਂ 72,000 ਕਰੋੜ ਰੁਪਇਆ ਅਸੀਂ ਮਾਫ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਕਿਸਾਨਾਂ ਨੂੰ ਅਸੀਂ ਇੱਥੇ 4500 ਕਰੋੜ ਰੁਪਇਆ ਮਾਫ ਕੀਤਾ। ਇੱਥੇ ਕਿਸਾਨ ਜਿਹੜੇ ਮਾਰੇ ਗਏ ਬਾਰਡਰ ਤੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਉਹਨਾਂ ਦੇ ਪਰਿਵਾਰਾਂ ਨੂੰ 5-5 ਲੱਖ ਰੁਪਇਆ ਦਿੱਤਾ। ਸੋ ਇਸ ਤੋਂ ਵੱਧ ਕੋਈ ਲੀਗਲ ਡਾਕੂਮੈਂਟ ਰਾਜੇਵਾਲ ਸਾਹਿਬ ਲੈਣਾ ਚਾਹੁੰਦੇ ਤਾਂ ਤਦ ਵੀ ਅਸੀਂ ਹਾਜ਼ਰ ਹਾਂ, ਨੋ ਪ੍ਰੋਬਲਮ। ਜੋ ਅਸੀਂ ਕਹਿੰਦੇ ਉਹ ਕਰਾਂਗੇ।
Subscribe to One India channel and never miss an update.